We want justice. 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 We want we want justice. We want justice. We want justice.
ਲਵਾ ਦਿਓ ਇੱਕ ਦੋ ਹੋਰ ਲਵਾ ਦਿਓ।
Doctor Union ਜਿੰਦਾਬਾਦ। We want justice. We want justice. We want justice. We want Union ਜਿੰਦਾਬਾਦ। Doctor Union ਜਿੰਦਾਬਾਦ।
ਲਵਾ ਦਿਓ ਕੋਈ ਡਾਕਟਰ ਸਾਹਿਬ।
No safety, no duty. No safety, no duty. No safety, no duty. We want justice. We want justice. We want justice. Doctor Union no safety, no safety.
Ma'am, ਆਪਣਾ ਨਾਮ ਤੋਂ ਡੈਜ਼ਿਗਨੇਸ਼ਨ।
ਅ, ਮੇਰਾ ਨਾਮ ਸਿਮਰਪ੍ਰੀਤ ਕੌਰ ਹੈ, ਮੈਂ ਫਿਜ਼ੀਓਥੈਰੇਪਿਸਟ ਹਾਂ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ।
ਮੈਮ, ਜਿਹੜੀ ਦੇਸ਼ ਦੇ ਵਿੱਚ ਇੱਕ ਖਬਰ ਚੱਲ ਰਹੀ ਹੈ, ਉਸ ਨੂੰ ਕਿਸ ਚੀਜ਼ ਨੂੰ ਦੇਖਦੇ ਤੁਸੀਂ ਦੇਖ ਰਹੇ ਹੋ?
ਸਰ, ਬੇਸਿਕਲੀ ਬਹੁਤ ਡਰ ਪਾਉਣ ਵਾਲੀ ਘਟਨਾ ਹੈ ਬੇਸਿਕਲੀ ਇਹ। ਜਿਵੇਂ ਹੁਣ ਅਸੀਂ ਦੂਸਰੀ ਸਿਟੀਜ਼ ਤੋਂ ਆ ਕੇ ਦੂਸਰੀ ਸਿਟੀਜ਼ ਦੇ ਵਿੱਚ ਕੰਮ ਕਰ ਰਹੇ ਹਾਂ, ਪੇਰੈਂਟਸ ਬਹੁਤ ਅਨਸੇਫ ਮਹਿਸੂਸ ਕਰ ਰਹੇ ਨੇ। ਅ, ਮਤਲਬ ਬਹੁਤ ਗਲਤ ਚੀਜ਼ ਹੋਈ ਆ ਇੱਕ ਡਾਕਟਰ ਦੇ ਨਾਲ, ਕਿਉਂਕਿ ਡਾਕਟਰ ਸਾਰਿਆਂ ਦੀ ਜਾਨਾਂ ਬਚਾਉਂਦੇ ਨੇ, ਬਟ ਉਹਨਾਂ ਦੀ ਹੀ ਜਾਨ ਲੈ ਲਈ ਗਈ ਹੈ।
ਤੁਸੀਂ ਕਿੱਥੋਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਜੋਬ ਕਰਦੇ?
ਸਰ, ਮੈਨੂੰ ਬੇਸਿਕਲੀ ਤਿੰਨ ਸਾਲ ਹੋ ਗਏ ਨੇ ਸਤੰਬਰ ਦੇ ਵਿੱਚ।
ਕਿੰਨਾ ਅਨਸੇਫ ਸਮਝ ਰਹੀਆਂ ਨੇ ਮਹਿਲਾ ਡਾਕਟਰ?
ਸਰ, ਜਿਵੇਂ ਹੁਣ ਆਸ-ਪਾਸ ਟਰੈਵਲ ਕਰਨਾ ਹੈ ਜਾਂ ਇੱਥੇ ਰਹਿਣਾ ਹੈ, ਉਹ ਚੀਜ਼ ਅਨਸੇਫ ਲੱਗ ਰਹੀ ਹੈ, ਕਿਉਂਕਿ ਕੁਝ ਨਹੀਂ ਪਤਾ ਹੈਗਾ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਮਤਲਬ ਇਹ ਚੀਜ਼ ਸਾਨੂੰ ਅਨਸੇਫ ਮਹਿਸੂਸ ਕਰਵਾ ਰਹੀ ਹੈ। ਜਿਵੇਂ ਪੇਸ਼ੈਂਟਸ ਵਗੈਰਾ ਨਾਲ ਅਸੀਂ ਕਲੋਜ਼ ਕੰਟੈਕਟ ਦੇ ਵਿੱਚ ਹੁੰਦੇ ਹਾਂ, because physiotherapist ਹਾਂ ਅਸੀਂ, ਸਾਨੂੰ ਜ਼ਿਆਦਾ ਸਮਾਂ ਇੱਕ ਪੇਸ਼ੈਂਟ ਦੇ ਨਾਲ ਬਤੀਤ ਕਰਨਾ ਪੈਂਦਾ, ਪਲੱਸ ਫਿਜ਼ੀਕਲ ਟੱਚ ਬਹੁਤ ਜ਼ਿਆਦਾ ਹੁੰਦਾ। ਐਜ਼ ਅ ਫੀਮੇਲ ਮਤਲਬ ਉਹ ਚੀਜ਼ ਹੁਣ ਅਨਸੇਫ ਲੱਗ ਰਹੀ ਹੈ ਕਿ ਮਤਲਬ ਕਿਸੇ ਪੇਸ਼ੈਂਟ ਨੂੰ ਕਿਵੇਂ ਟਰੀਟ ਕਰੀਏ।
ਪਰ ਲੱਗਦਾ ਕਿ ਫੈਮਿਲੀ ਨੂੰ ਵੀ ਕੋਈ ਟੈਨਸ਼ਨ ਹੈਗੀ, ਫੈਮਿਲੀ ਨਾਲ ਗੱਲਬਾਤ ਹੋ ਰਹੀ ਹੈ?
ਬਿਲਕੁਲ ਸਰ, ਫੈਮਿਲੀ ਦੇ ਬਾਰ-ਬਾਰ ਫੋਨ ਆ ਰਹੇ ਨੇ, ਈਵਨ ਫੈਮਿਲੀ ਮੇਰੇ ਕੋਲ ਹੋ ਕੇ ਵੀ ਗਈ ਹੈ। ਮਤਲਬ ਉਹਨਾਂ ਨੂੰ ਵੀ ਇਹ ਚੀਜ਼ ਬਹੁਤ ਡਰਾ ਰਹੀ ਹੈ। ਉਹ ਇਹ ਵੀ ਕਹਿ ਰਹੇ ਨੇ ਕਿ ਅਗਰ ਤੁਹਾਡਾ ਮਨ ਹੈ ਤਾਂ ਰੁਕਣ ਦਾ ਰੁਕੋ, ਨਹੀਂ ਤਾਂ ਅਦਰਵਾਈਜ਼ ਜੇ ਤੁਹਾਨੂੰ ਸੇਫ ਨਹੀਂ ਲੱਗਦਾ ਤਾਂ ਤੁਸੀਂ ਘਰ ਆ ਸਕਦੇ ਹੋ।
ਪਰ ਲੱਗਦਾ ਕਿ ਪਹਿਲਾਂ ਕਲਕੱਤਾ ਦੇ ਵਿੱਚ ਹੋਈਆਂ, ਫਿਰ ਉਸ ਤੋਂ ਬਾਅਦ ਫਿਰ ਘਟਨਾ ਇੰਨਾ ਵਾਪਰ ਰਹੀਆਂ ਨੇ, ਮਹਿਲਾ ਡਾਕਟਰ ਸੇਫ ਨਹੀਂ ਸਮਝਦੇ ਆਪਣੇ ਆਪ ਨੂੰ?
ਸਰ ਬਿਲਕੁਲ, ਹੁਣ ਤੁਸੀਂ ਕੁੜੀਆਂ ਨੂੰ ਵੀ ਪੁੱਛੋਗੇ, ਸਾਰੇ ਇਹੀ ਕਹਿਣਗੇ ਵੀ ਸੇਫਟੀ ਨਹੀਂ ਮਹਿਸੂਸ ਹੋ ਰਹੀ ਲਗਾਤਾਰ, ਮਤਲਬ ਐਂਜ਼ਾਈਟੀ ਰਹਿ ਰਹੀ ਹੈ ਇਸ ਚੀਜ਼ ਕਰਕੇ। ਈਵਨ ਪੀਜੀਜ਼ ਦੇ ਵਿੱਚ ਵੀ ਐਵੇਂ ਲੱਗ ਰਿਹਾ ਕਿ ਕੁਛ ਨਾ ਕੁਛ ਹੋ ਜਾਏਗਾ ਜਾਂ ਕੁਛ, ਇਹ ਡਰ ਰਹਿ ਰਿਹਾ ਲਗਾਤਾਰ ਲੰਮੇ ਲੰਮੇ ਸਮੇਂ ਵਾਸਤੇ।
ਕਿੱਦਾਂ ਦੀ ਸੁਰੱਖਿਆ ਹੋਣੀ ਚਾਹੀਦੀ ਮਹਿਲਾ ਡਾਕਟਰ ਦੀ?
ਸਰ, ਸਿਕਿਉਰਿਟੀ ਹੋਣੀ ਚਾਹੀਦੀ ਹੈ, ਗਾਰਡਸ ਹੋਣੇ ਚਾਹੀਦੇ ਨੇ, ਕੈਮਰਾਜ਼ ਹੋਣੇ ਚਾਹੀਦੇ ਨੇ। ਜੇ ਕੋਈ ਇੰਸੀਡੈਂਟ ਹੁੰਦਾ ਵੀ ਹੈ, ਮਤਲਬ ਕੁਛ ਅਸੀਂ ਇਹੋ ਜਿਹਾ ਕੋਈ ਸੈੱਲ ਹੋਣਾ ਚਾਹੀਦਾ ਜਿਹਦੇ ਵਿੱਚ ਜਾ ਕੇ ਆਪਾਂ ਕੰਪਲੇਂਟ ਕਰ ਸਕੀਏ ਅਤੇ ਸਾਡੀ ਸੁਣਵਾਈ ਹੋ ਸਕੇ।
ਲੱਗਦਾ ਕਿ ਲੜਕੀਆਂ ਪੀਜੀ ਦੇ ਵਿੱਚ ਨਹੀਂ ਹੈਗੀਆਂ ਸੇਫ?
ਸਰ, ਕਿਸੇ ਦਾ ਕੁਛ ਨਹੀਂ ਪਤਾ ਹੈਗਾ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ। ਆਪਣੀ ਸੇਫਟੀ ਆਪਣੇ ਹੱਥ ਦੇ ਵਿੱਚ ਹੁੰਦੀ ਹੈ, ਮਤਲਬ ਉਸ ਹਿਸਾਬ ਦੇ ਨਾਲ ਡਰ ਤਾਂ ਹੈ ਸਰ।